ਬਣੀ ਕਟੋਲੀ ਬਲਾਵਲ ਮਹੱਲਾ ਪੰਜਵਾਂ ਗੋਬਿੰਦ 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 ਮਈ ਜਬ ਤੇ ਭੇਟੇ ਸਾਧ ਦਯਾਰਾ ਤਬ ਤੇ ਦੁਰਮਤ ਦੂਰ ਭਈ ਰਹਾਉ ਪੂਰਨ ਪੂਰ ਰਹੇਉ ਸੰਪੂਰਨ ਸੀਤਲ ਸ਼ਾਂਤ ਦਯਾਲ ਦਈ ਕਾਮ ਕ੍ਰੋਧ ਤ੍ਰਿਸ਼ਨਾ ਅਹੰਕਾਰਾ ਤਨ ਤੇ ਹੋਏ ਸਗਲ ਖਈ ਸਤ ਸੰਤੋਖ ਦਯਾ ਧਰਮ ਸੋਚ ਸੰਤਨ ਤੇ ਇਹੋ ਮੰਤ ਲਈ ਕਹੋ ਨਾਨਕ ਜਿਨ ਮਨਹੁ ਪਛਾਨਿਆ ਤਿਨ ਕੋ ਸਗਲੀ ਸੋਜ ਪਈ ਬਲਾਵਲ ਮਹੱਲਾ ਪੰਜਵਾਂ ਕਿਆ ਹਮ ਜੀ ਜੰਤ ਬੇਚਾਰੇ ਬਰਨ ਨਾ ਸਾਖਹਿ ਏਕੁਰ ਮਾਈ ਬ੍ਰਹਮ ਮਹੀਸ ਸਿੱਧ ਮਨ ਇੰਦਰਾ ਬੇਅੰਤ ਠਾਕੁਰ ਤੇਰੀ ਗਤ ਨਹੀਂ ਪਾਈ ਕਿਆ ਕਹੀਐ ਕਿਸ ਕਤਨ ਨਾ ਜਾਈ ਜਹ ਜਹ ਦੇਖਾਂ ਤਹ ਰਹਿਆ ਸਮਾਈ ਰਹਾਉ ਜਹ ਮਹਾ ਭਿਆਨ ਦੁਖ ਜਮ ਸੁਣੀਐ ਤਹ ਮੇਰੇ ਪ੍ਰਭ ਤੂੰ ਹੈ ਸਹਾਈ ਸਰਨ ਪਰਿਓ ਹਰ ਚਰਨ ਗ헤 ਪ੍ਰਭ ਗੁਰ ਨਾਨਕ ਕਉ ਬੂਝ 부ਝਾਈ ਬਲਾਵਲ ਮਹੱਲਾ ਪੰਜਵਾਂ ਅਗਮ ਰੂਪ ਅਬਨਾਸੀ ਕਰਤਾ ਪਤਤ ਪਵਿੱਤ ਇੱਕ ਨਿਮੁਖ ਜਪਾਈਐ ਅਚਰਜ ਸੁਨਿਓ ਪ੍ਰਾਪਤ ਭੇਟ ਟਲੇ ਸੰਤ ਚਰਨ ਚਰਨ ਮਨ ਲਾਈਐ ਕਿਤ ਵਿਧੀਐ ਕਿਤ ਸੰਜਮ ਪਾਈਐ ਕਹੋ ਸੁਰਜਨ ਕਿਤੁ ਜੁਗਤੀ ਧਾਈਐ ਰਹਾਉ ਜੋ ਮਨੁਖ ਮਨੁਖ ਕੀ ਸੇਵਾ ਉਹ ਤਿਸ ਕੀ ਲਈ ਲਈ ਫੁਨ ਜਾਈਐ ਨਾਨਕ ਸਰਨ ਸਰਨ ਸੁਖ ਸਾਗਰ ਮੋਹਿ ਟੇਕ تیرੋ ਇਕ ਨਾਈਐ ਬਲਾਵਲ ਮਹਲਾ 5 ਸੰਤ ਸਰਨ ਸੰਤ ਟਹਿਲ ਕਰੀ ਤੰਦ ਬੰਧ ਅਰ ਸਗਲ ਜੰਜਾਰੂ ਅਵਰ ਕਾਜ ਤੇ ਛੂਟ ਪਰਿ ਰਹਾਉ ਸੂਖ ਸਹਿਜ ਅਰ ਕਨੂ ਅਨੰਦਾ ਗੁਰ ਤੇ ਪਾਇਓ ਨਾਮ ਹਰੀ ਐਸੋ ਹਰ ਰਸ ਬਰਨ ਨਾ ਸਾਕਉ ਗੁਰ ਪੂਰੈ ਮੇਰੀ ਉਲਟ ਧਰੀ ਪੇਖਿਓ ਮੋਹਨ ਸਭ ਕੈ ਸੰਗੇ ਊਨ ਨਾ ਕਾਹੂੰ ਸਗਲ ਭਰੀ ਪੂਰਨ ਪੂਰ ਰਹਿਓ ਕਿਰਪਾ ਨਿਦ ਕਹੋ ਨਾਨਕ ਮੇਰੀ ਪੂਰੀ ਪਰੇ ਬਲਾਵਲ ਮਹੱਲਾ ਪੰਜਵਾਂ ਮਨ ਕਿਆ ਕਹਤਾ ਹਉ ਕਿਆ ਕਹਤਾ ਜਾਨ ਪ੍ਰਬੀਨ ਠਾਕੁਰ ਪ੍ਰਭ ਮੇਰੇ ਤਿਸ ਆਗੇ ਕਿਆ ਕਹਤਾ ਰਹਾਉ ਅਨ ਬੋਲੇ ਕੋ ਤੂੰ ਹੀ ਪਛਾਨ ਹੈ ਜੋ ਜੀਅਨ ਮਹਿ ਹੋਤਾ ਰੇ ਮਨ ਕਾਏ ਕਹਾਂ ਲੋ ਡਹਿ ਕਹੈ ਜੋ ਪੀਖਤ ਹੀ ਸੰਗ ਸੁਨਤਾ ਐਸੋ ਜਾਨ ਭਈ ਮਨ ਆਨੰਦ ਆਨ ਨਾ ਬੀਉ ਕਰਤਾ ਕਹੋ ਨਾਨਕ ਗੁਰ ਭਏ ਦਿਆਰਾ ਹਰ ਰੰਗ ਨਾ ਕਬ ਹੂੰ ਲਹਿਤਾ ਬਲਾਵਲ ਮਹੱਲਾ 5 ਨਿੰਦਕਿਆਸੀ ਝੜ ਪਰੀ ਐ ਇਹ ਨਿਸ਼ਾਨੀ ਸੁਨੋ ਤਮ ਭਾਈ ਜੋ ਕਾਲਰ ਭੀਤ ਗਿਰੀ ਐ ਰਹਾਉ ਜੋ ਦੇਖੈ ਛਦਰ ਤਉ ਨਿੰਦਕ ਉਮਾ ਹੈ ਭਲੋ ਦੇਖ ਦੁਖ ਭਰੀ ਐ आठ पहर चितवै नहीं पहुँचे बुरा चितवत चितवत मरिये निंदक प्रभु पलाया काल नेरै आया हर जन स्यों बाध उठरी है नानक का राखा आप प्रभु स्वामी क्या मानस बपरे करिये बलाबल मोहल्ला पंजवा ऐसे काहे फूल परे करह करा वह मु कर पावे ਬੇਖਤ ਸੁਨਤ ਸਦਾ ਸੰਗ ਹਰੇ ਰਹਾਉ ਕਾਚ ਬਿਹਾਜਨ ਕੰਚਨ ਛਾਡਨ ਬੈਰੀ ਸੰਗ ਹੀਤ ਸਾਜਨ ਤਿਆਗ ਖਰੇ ਹੋਵਨ ਕਉਰਾ ਅਨਹੋਵਨ ਮੀਠਾ ਵਿਖਿਆ ਮਹਿ ਲਪਟਾਈ ਜਰੀ ਅੰਧ ਕੂਪ ਮਹਿ ਪਰਿਉ ਪ੍ਰਾਨੀ ਪਰਮਗੁਬਾਰ ਮੋਹ ਬੰਦ ਪਰੇ ਕਹੋ ਨਾਨਕ ਪ੍ਰਭੂ ਤਦਿਆਰਾ ਗੁਰ ਭੇਟੈ ਕਾਢੈ ਬਾਹਾਂ ਫਰੇ ਬਲਾਵਲ ਮਹੱਲਾ ਪੰਜਵਾਂ ਮਨ ਤਨ ਰਸਨਾ ਹਰ ਚੀਨਾ ਭਏ ਅਨੰਦਾ ਮਿਟੇ ਅੰਦੇਸੇ ਸਰਬ ਸੂਖ ਮੋਕੋ ਗੁਰ ਦੀਨਾ ਰਹਾਉ ਈਆਂ ਨਪਤੇ ਸਭ ਭਈ ਸਿਆਨਪ ਪ੍ਰਭ ਮੇਰਾ ਦਾਨਾ ਬੀਨਾ ਹਾਸ ਦੇ ਰਾਖੈ ਆਪਣੇ ਕੋ ਕਾਹੂ ਨਾ ਕਰਤੇ ਕਸ਼ ਕੀਨਾ ਬਲ ਜਾਵੋ ਦਰਸ਼ਨ ਸਾਧੂ ਕੈ ਜੀ ਪ੍ਰਸਾਦ ਹਰ ਨਾਮ ਲੀਨਾ ਕਹੋ ਨਾਨਕ ਠਾਕੁਰ ਪਰੋਸੈ ਕਹੂ ਨਾ ਮਾਨਿਓ ਮਨਹੀਨਾ ਬਲਾਵਲ ਮੁਹੱਲਾ ਪੰਜਵਾਂ ਗੁਰਪੂਰੈ ਮੇਰੀ ਰਾਖ ਲਈ ਅਮਰਤ ਨਾਮ ਰਦੀ ਮੈਂ ਦੀਨੋ ਜਨਮ ਜਨਮ ਕੀ ਮੈਲ ਗਈ ਰਹਾਉ ਨਿਵਰੇ ਦੂਤ ਦੁਸ਼ਟ ਬੈਰਾਈ ਗੁਰਪੂਰੈ ਕਾ ਜਪਿਆ ਜਾਪ ਕਹਾ ਕਰੇ ਕੋਈ ਬੇਚਾਰਾ ਪ੍ਰਭ ਮੇਰੇ ਕਾ ਬਡ ਪਰਤਾਪ ਸਿਮਰ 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 ਸੁਖ ਪਾਇਆ ਚਰਨ ਕਮਲ ਰਖ ਮਨ ਮਾਹੀ ਤਾਂ ਕੀ ਸਰਨ ਪਰਿਓ ਨਾਨਕ ਦਾਸ ਜਾਣੇ ਉਪਰ ਕੋ ਨਾਹੀ ਬਲਾਵਲ ਮਹੱਲਾ 5 ਸਦਾ ਸਦਾ ਜਪੀਐ ਪ੍ਰਭ ਨਾਮ ਜਰਾ ਮਰਾ ਕਸ਼ ਦੁਖ ਨ ਬਿਆਪੈ ਆਗੈ ਦਰਗਾਹ ਪੂਰਨ ਕਾਮ ਰਹਾਉ ਆਪ ਤਿਆਗ ਪਰਿਐ ਨਿਤ ਸਰਨੀ ਗੁਰ ਤੇ ਪਾਈਐ ਏਹੋ ਨਿਧਾਨ ਜਨਮ ਮਰਨ ਕੀ ਕੱਟੀਐ ਫਾਸੀ ਸਾਚੀ ਦਰਗਾਹ ਕਾ ਨਿਸ਼ਾਨ ਜੋ ਤੁਮ ਕਰਹੁ ਸੋਈ ਭਲ ਮੰਨ ਮਨ ਤੇ ਛੂਟੈ ਸਗਲ ਗਮਾਨ ਕਹੋ ਨਾਨਕ ਤਾਂ ਕੀ ਸਰਨਾਈ ਜਾਂ ਕਾ ਕੀਆ ਸਗਲ ਜਹਾਨ ਬਲਾਵਨ ਮਹੱਲਾ ਪੰਜਵਾਂ ਮਨ ਤਾਨੇ ਅੰਤਰ ਪ੍ਰਭ ਆਹੀ ਹਰ ਗੁਣ ਗਾਵਤ ਪਰਪਕਾਰ ਨੇਤ ਤਿਸਰ ਸਨਾ ਕਾ ਮੂਲ ਕਿਸ਼ਨਾਹੀ ਰਹਾਉ ਕੁੱਲ ਸਮੂਹ ਉਦਰੇ ਖਿਨ ਭੀਤਰ ਜਨਮ ਜਨਮ ਕੀ ਮਲ ਲਾਹੀ ਸਿਮਰ ਸਿਮਰ ਸੁਆਮੀ ਪ੍ਰਭ ਆਪਣਾ ਅਨੰਦ ਸੇਤੀ ਵਿਖਿਆ ਬਨ ਗਾਹੀ ਚਰਨ ਪ੍ਰਭੂ ਕੇ ਬੋਹਿਥ ਪਾਏ ਪਵ ਸਾਗਰ ਪਾਰ ਪਰਾਹੀ ਸੰਤ ਸੇਵਕ ਭਗਤ ਹਰ ਤਾਂ ਕੇ ਨਾਨਕ ਮਨ ਲਾਗਾ ਹੈ ਤਾਂਹੀ ਬਲਾਵਲ ਮਹੱਲਾ ਪੰਜਵਾਂ ਧੀਰੋਂ ਦੇਖ ਤੁਮਾਰੇ ਰੰਗਾ ਤੂੰ ਹੀ ਸੁਆਮੀ ਅੰਤਰ ਜਾਮੀ ਤੂੰ ਹੀ ਵਸਹਿ ਸਾਧਕੈ ਸੰਗਾਰਾ ਹਾਉ ਖਿਨ ਮੈਂ ਥਾਪਨ ਵਾਜੇ ਠਾਕੁਰ ਨੀਚ ਕੀਟ ਤੇ ਕਰਹਿ ਰਾਜੰਗਾ ਕਬੂ ਹੂ ਨਾ ਬਿਸਰੈ ਹਿਏ ਮੋਰੇ ਤੇ ਨਾਨਕ ਦਾਸ ਇਹੀ ਦਾਨ ਮੰਗਾ ਬਲਾਵਲ ਮਹੱਲਾ ਪੰਜਵਾਂ ਅਚੁੱਤ ਪੂਜਾ ਜੋਗ ਗੁਪਾਲ ਮਨ ਤਨ ਅਰਪ ਰੱਖੋ ਹਰਿ ਆਗੇ ਸਰਬ ਜੀਆਂ ਕਾ ਹੈ ਪ੍ਰਤਪਾਲ ਰਹਾਉ ਸਰਨ ਸਮਰੱਤ ਅਕਾਥ ਸੁਖ ਦਾਤਾ ਕਿਰਪਾ ਸਿੰਧ ਬੜੋ ਦਿਆਲ ਕੰਠ ਲਾਏ ਰੱਖੇ ਆਪਣੇ ਕੋ ਤਿਸਨੂੰ ਲੱਗੇ ਨਾ ਤਾਤੀ ਬਾਲ ਦਾ ਮੋਦਰ ਦਿਆਲ ਸੁਆਮੀ ਸਰਬਸ ਸੰਤ ਜਨਾ ਧਨ ਮਾਲ ਨਾਨਕ ਜਾਚਕ ਦਰਸ ਪ੍ਰਭ ਮੰਗੇ ਸੰਤ ਜਨਾ ਕੀ ਮਿਲੈ ਰਵਾਲ ਬਲਾਵਲ ਮਹੱਲਾ ਪੰਜਵਾਂ ਸਿਮਰਤ ਨਾਮ ਕੋਟ ਜਤਨ ਭਈ ਸਾਧ ਸੰਗ ਮਿਲ ਹਰ ਗੁਣ ਗਾਏ ਜਾਮਦੂ ਤਨ ਕੋ ਤਰਾਸ ਅਹੇ ਰਹਾਉ ਜੇਤੇ ਪੁਨਹ ਚਰਨ ਸੇ ਕੀਨੇ ਮਨ ਤਨ ਪ੍ਰਭ ਕੇ ਚਰਨ ਗਹਿ ਆਵਣ ਜਾਣ ਭਰਮ ਭਉ ਨਾਠਾ ਜਨਮ ਜਨਮ ਕੇ ਕਿਲ ਵਿਖ ਦਹਿ ਨਿਰਪਉ ਹੋਏ ਭਜੋ ਜਗਦੀਸੈ ਇਹੋ ਪਦਾਰਥ ਵਡਭਾਗ ਲਹੀ ਕਰ ਕਿਰਪਾ ਪੂਰਨ ਪ੍ਰਭ ਦਾਤੇ ਨਿਰਮਲ ਜਸ ਨਾਨਕ ਦਾਸ ਕਹਿ ਬਲਾਵਲ ਮਹੱਲਾ ਪੰਜਵਾਂ ਸੁਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀਂ ਨਾ ਪਹੁੰਚੈ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੋਠਾਰ ਖਸਮ ਸਿਰ ਕਾਟਿਆ ^{(1)} ਹਿਨ ਮਹਿ ਹੋਏ ਗਿਆ ਹੈ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨ ਰਚਿਆ ਤਿਨ ਦੀਨਾ ਧਾਕ ਪੁੱਤਰ ਮੀਤ ਧਨ ਕਿਸ਼ੂ ਨਾ ਰਹਿਓ ਸੋ ਛੋੜ ਗਿਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਬਲੇਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ ਬਲਾਵਲ ਮਹੱਲਾ ਪੰਜਵਾਂ ਪੂਰੇ ਗੁਰ ਕੀ ਪੂਰੀ ਸੇਵ ਆਪੇ ਆਪ ਵਰਤੈ ਸੁਆਮੀ ਕਾਰਜ ਰਾਸ ਕੀਆ ਗੁਰਦੇਵ ਰਹਾਉ ਆਦ ਮਦ ਪ੍ਰਵੰਤ ਸੁਆਮੀ ਆਪਣਾ ठाਟ ਬਨਾਇਉ ਆਪ ਆਪਣੇ ਸੇਵਕੀ ਆਪੇ ਰਾਖੈ ਪ੍ਰਭ ਮੇਰੇ ਕੋ ਵੱਡ ਪਰਤਾਪ ਪਾਰ ਬ੍ਰਹਮ ਪਰਮੇਸ਼ਰ ਸਤ ਗੁਰ ਵਸ ਕੀਨੇ ਜਿਨ ਸਗਲੇ ਜੰਤ ਚਰਨ ਕਮਲ ਨਾਨਕ ਸਰਨਾਈ RAM ਨਾਮ ਜਪ ਨਿਰਮਲ ਮੰਤ ਬਲਾਵਲ ਮਹੱਲਾ 5 ਤਨ ਮੰਤ ਬਲਾਵਲ ਮਹੱਲਾ 5 ਤਾਪ ਪਾਪ ਤੇ ਰਾਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ ਰਾਮ ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦੀਨੇ ਜਗਤ ਉਧਾਰ ਨਵ ਖੰਡ ਪ੍ਰਤਾਪ ਦੁਖ ਬਿਨ ਸੇ ਸੁਖ ਅੰਦ ਪਰਵੇਸਾ ਤ੍ਰਿਸ਼ਨ 부ਜੀ ਮਨ ਤਨ ਸਚ ਤਰਾਪ ਅਨਾਥ ਕੋ ਨਾਥ ਸਰਨ ਸਮਰੱਥਾ ਸਗਲ ਸੇਸ਼ਟ ਕੋ ਮਾਈ ਬਾਪ ਭਗਤ ਵਸ਼ਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਬਲਾਵਲ ਮਹੱਲਾ ਪੰਜਵਾਂ ਜਿਸਤੇ ਉਪਜਿਆ ਤਿਹ ਪਛਾਨ ਪਾਰ ਬ੍ਰਹਮ ਪਰਮੇਸ਼ਰ ਧਿਆਇਆ ਕੁਸਲ ਖੇਮ ਹੋਏ ਕਲਿਆਣ ਰਹਾਉ ਗੁਰਪੂਰਾ ਪੇਟਿਓ ਬੜ ਭਾਗੀ ਅੰਤਰਜਾਮੀ ਸੁਗੜ ਸੁਜਾਨ ਹਾਥ ਦੇ ਰਾਖੇ ਕਰਿ ਆਪਣੇ ਬੜ ਸਮਰੱਤ ਨਮਾਣਿਆ ਕੋ ਮਾਨ ਬ੍ਰਹਮ ਮੁਖ ਪੈ ਬਿਨ ਸਗਏ ਖਿਨ ਭੀਤਰ ਅੰਧਕਾਰ ਪ੍ਰਗਟੇ ਚਾ ਨਾਲ ਸਾਸ ਸਾਸ ਅਰਾਧੈ ਨਾਨਕ ਸਦਾ ਸਦਾ ਜਾਈਏ ਕੁਰਬਾਨ ਬਲਾਵਲ ਮਹੱਲਾ ਪੰਜਵਾਂ ਦੂਐ ਥਾਮ ਰਖੇ ਗੁਰਸੂਰੇ ਹਲਤ ਪਲਤ ਪਾਰ ਬ੍ਰਹਮ ਸੁਵਾਰੀ ਕਾਰਜ ਹੋਏ ਸਗਲੇ ਪੂਰੇ ਰਹਾਉ ਹਰ ਹਰ ਨਾਮ ਜਪਤ ਸੁਖ ਸਹਜੇ ਮੱਜਨ ਹੋਵਤ ਸਾਧੂ ਧੂਰੇ ਆਵਣ ਜਾਣ ਰਹੇ ਥਿਤ ਪਾਈ ਜਨਮ ਮਰਨ ਕੇ ਮਿਟੇ ਬਿਸੂਰੇ ਭ੍ਰਮ ਪੈ ਤਰੇ ਛੁੱਟੇ ਭੈ ਜਮ ਕੇ ਘਟ ਘਟ ਏਕ ਰਹਿਆ ਪ੍ਰਭੂਰੇ ਨਾਨਕ ਸਰਲ ਪਰਿਉ ਦੁਖ ਭੰਜਨ ਅੰਤਰ ਬਾਹਰ ਪੇਖ ਹਜੂਰੇ ਬਲਾਵਲ ਮਹੱਲਾ ਪੰਜਵਾਂ ਦਰਸ਼ਨ ਦੇਖਤ ਦੁਖ ਨਸਥੇ ਕਬ ਹੋ ਨਾ ਹੋ ਉਹ ਦ੍ਰਿਸ਼ਟ ਅਗੋਚਰ ਜੀ ਕੈ ਸੰਗ ਬਸੇ ਰਹਾਉ ਪ੍ਰੀਤਮ ਪ੍ਰਾਨ ਆਧਾਰ ਸੁਆਮੀ ਪੂਰ ਰਹੇ ਪ੍ਰਭ ਅੰਤਰ ਜਾਮੀ ਕਿਆ ਗੁਣ ਤੇਰੇ ਸਾਰ ਸਮਹਾਰੀ ਸਾਥ ਸਾਥ ਪ੍ਰਭ ਤੁਝਹਿ ਚਿਤਾਰੀ ਕਿਰਪਾ ਨਿਧ ਪ੍ਰਭ ਦੀਨ ਦਿਆਲਾ ਜੀ ਜੰਤ ਕੀ ਕਰਹੁ ਪ੍ਰਤਪਾਲਾ ਆਠ ਪੈ ਤੇਰਾ ਨਾਮ ਜਨ ਜਾਪੀ ਨਾਨਕ ਪ੍ਰੀਤ ਲਾਈ ਪ੍ਰਭ ਆਪੇ ਬਲਾਵਲ ਮਹੱਲਾ ਪੰਜਵਾਂ ਤਨ ਤਨ ਜੋਬਨ ਚਲਤ ਗਿਆ RAM ਨਾਮ ਕਾ ਭਜਨ ਨਾ ਕੀਨੋ ਕਰਤ ਬਕਾਰ ਨਿਸਪੂਰ ਭਿਆ ਰਹਾਉ ਅਨਕ ਪ੍ਰਕਾਰ ਭੋਜਨ ਨਿਤ ਖਾਤੇ ਮੁਖਦੰਤਾ ਘਸ ਖੀਨ ਖਾਇ ਮੇਰੀ ਮੇਰੀ ਕਰ ਕਰ ਮੂਠੋ ਪਾਪ ਕਰਤ ਨਹਿ ਪਰਿਦਿਆ ਮਹਾ ਵਿਕਾਰ ਘੋਰ ਦੁਖ ਸਾਗਰ ਤਿਸ ਮਹਿ ਪ੍ਰਾਣੀ ਗਲਤ ਪਇਆ ਸਰਨ ਭਰੇ ਨਾਨਕ ਸੁਆਮੀ ਕੀ ਬਾਹਾਂ ਪਕਰ ਪ੍ਰਭ ਕਾਢ ਲਿਆ ਬਲਾਵਲ ਮਹੱਲਾ ਪੰਜਵਾ ਆਪਣਾ ਪ੍ਰਭ ਆਇਆ ਚੀਤ ਦੁਸ਼ਮਨ ਦੁਸ਼ਟ ਰਹੇ ਝਾਕ ਮਾਰਤ ਕੁਸਲ ਭਇਆ ਮੇਰੇ ਭਾਈ ਮੀਤ ਰਹਾਉ ਗਈ ਬਿਆਦ ਅਪਾਦ ਸਭ ਨਾਸੀ ਅੰਗੀਕਾਰ ਕਿਉ ਕਰਤਾਰ ਸ਼ਾਂਤ ਸੂਖ ਅਰ ਅਨੰਦ ਖਨੇਰੇ ਪ੍ਰੀਤਮ ਨਾਮ ਰਿਦੈ ਉਰਹਾਰ ਜੀਉ ਪਿੰਡ ਤਨ ਰਾਸ ਪ੍ਰਭ ਤੇਰੀ ਤੂੰ ਸਮਰਤ ਸੁਆਮੀ ਮੇਰਾ ਦਾਸ ਆਪਣੀ ਕੋ ਰਾਖਣ ਹਾਰਾ ਨਾਨਕ ਦਾਸ ਸਦਾ ਹੈ ਚੇਰਾ ਬਲਾਵਲ ਮਹੱਲਾ ਪੰਜਵਾਂ ਗੋਬਿੰਦ ਸਿਮਰੋ ਆਕਲਿਆਣ ਮਿੱਟੀ ਆਪਾਦ ਭਿਆ ਸੁਖ ਸਾਚਾ ਅੰਤਰ ਜਾਮੀ ਸਿਮਰਿਆ ਜਾਣ ਰਹਾ ਜਿਸਕੇ ਜੀ ਤਨ ਕੀਏ ਸੁਖ ਹਾਲੇ ਭਗਤ ਜਨਾ ਕਉ ਸਾਚਾ ਤਾਨ ਦਾਸ ਆਪਣੇ ਕੀ ਆਪੇ ਰਾਖੀ ਭੈ ਭੰਜਨ ਉਪਰ ਕਰਤੇ ਮਾਨ ਭਈ ਮਿਤrai ਮਿੱਟੀ ਬੁਰਾਈ ਦੁਸ਼ਟ ਦੂਤ ਹਰ ਕਾਢੇ ਛਾਣ ਸੂਖ ਸਹਿਜ ਆਨੰਦ ਖਨੇਰੇ ਨਾਨਕ ਜੀ ਵੇ ਹਰ ਗੁਣ ਹੈ ਵਖਾਣ ਬਲਾਵਲ ਮਹੱਲਾ ਪੰਜਵਾਂ ਪਾਰ ਬ੍ਰਹਮ ਪ੍ਰਭ ਭਏ ਕਿਰਪਾਲ ਕਾਰਜ ਸਗਲ ਸਵਾਰੇ ਸਤਿਗੁਰ ਜਪ ਜਪ ਸਾਧੂ ਭਏ ਨਿਹਾਲ ਰਹਾਉ ਅੰਗੀਕਾਰ ਪਿਆ ਪ੍ਰਭ ਆਪਣੇ ਦੁਖੀ ਸਗਲੇ ਭਏ ਰਵਾਲ ਕੰਠ ਲਾਏ ਰਾਖੇ ਜਨ ਆਪਣੇ ਉਧਰ ਲਿਏ ਲਾਏ ਆਪਣੇ ਪਾਲ ਸਹੀ ਸਲਾਮਤ ਮਿਲ ਘਰ ਆਏ ਨਿੰਦਕ ਕੇ ਮੁਖ ਹੋਏ ਕਾਲ ਕਹੋ ਨਾਨਕ ਮੇਰਾ ਸਤਿਗੁਰ ਪੂਰਾ ਗੁਰ ਪ੍ਰਸਾਦ ਪ੍ਰਭ ਭਏ ਨਿਹਾਲ ਬਲਾਵਲ ਮਹੱਲਾ ਪੰਜਵਾਂ ਮੂਲਾ ਲਨ ਸਿਓ ਪ੍ਰੀਤ ਬਣੀ ਰਹਾਉ ਟੋਰੀ ਨਾ ਟੂਟੈ ਛੋਰੀ ਨਾ ਛੂਟੈ ਐਸੀ ਮਾ ਦੋ ਖਿੰਚ ਤਣੀ ਦਿਨ ਸਰੈਨ ਮਨ ਮਾਹੀ ਬਸਤ ਹੈ ਤੂੰ ਕਰ ਕਿਰਪਾ ਪ੍ਰਭ ਆਪਣੀ ਬਲ ਬਲ ਜਾਉ ਸਿਆਮ ਸੁੰਦਰ ਕੋ ਕਤ ਕਤਾ ਜਾ ਕੀ ਬਾਤ ਸੁਣੀ ਜਨ ਨਾਨਕ ਦਾਸਮ ਦਾਸ ਕਹਿਤ ਹੈ ਮੋਹਿ ਕਰਹੁ ਕਿਰਪਾ ਠਾਕੁਰੇ ਆਪਣੀ ਬਲਾਵਲ ਮਹੱਲਾ 5 ਹਰ ਕੇ ਚਰਨ ਜਪ ਜਾਉ ਕੁਰਬਾਨ ਗੁਰ ਮੇਰਾ ਪਾਰ ਬ੍ਰਹਮ ਪਰਮੇਸ਼ਰ ਤਾਂ ਕਾਹਿਰ ਦੇ ਧਰ ਮਨ ਧਿਆਨ ਰਹਾਉ ਸਿਮਰ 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 ਸੁਖ ਦਾਤਾ ਜਾਂ ਕਾ ਕੀਆ ਸਗਲ ਜਹਾਨ ਰਸਨਾ ਰਵਹੁ ਏਕ ਨਾਰਾਇਣ ਸਾਚੀ ਦਰਗਾਹ ਪਾਵੂ ਹਮਾਨ ਸਾਧੂ ਸੰਗ ਪ੍ਰਾਪਤ ਜਾਂ ਕਉ ਤਿਨਹੀ ਪਾਇਆ ਏਹੋ ਨਿਧਾਨ ਗਾਵੋ ਗੁਣ ਕੀਰਤਨ ਨਿਤ ਸੁਆਮੀ ਕਰ ਕਿਰਪਾ ਨਾਨਕ ਦੀਜੈ ਦਾਨ ਬਲਾਵਲ ਮਹੱਲਾ ਪੰਜਵਾਂ ਰਾਖ ਲੀਏ ਸਤਿਗੁਰ ਕੀ ਸਰਣ ਜੈ ਜੈ ਕਾਰ ਹੋਆ ਜਾਗੇ ਅੰਤਰ ਪਾਰ ਬ੍ਰਹਮ ਮੇਰੂ ਤਾਰਨ ਤਰਨ ਰਹਾਉ ਵਿਸ਼ਵੰਬਰ ਪੂਰਨ ਸੁਖ ਦਾਤਾ ਸਗਲ ਸਮਗਰੀ ਪੋਖਣ ਭਰਨ ਥਾਨ ਤਨੰਤਰ ਸਰਬ ਨਿਰੰਤਰ ਬਲ ਬਲ ਜਾਈ ਹਰ ਕੇ ਚਰਨ ਜੀ ਤੁਗਤ ਵਸ ਮੇਰੇ ਸੁਆਮੀ ਸਰਬ ਸਿਧ ਤਮ ਕਾਰਨ ਕਰਨ ਆਦ ਜਗਾਦ ਪ੍ਰਭ ਰਖਦਾ ਆਇਆ ਹਰ ਸਿਮਰਤ ਨਾਨਕ ਨਹੀਂ ਡਰਨ ਰਾਗ ਬੁਲਾਵਲ ਮਹੱਲਾ 5 ਦੋ ਪਦੀ ਘਰ 8ਵਾਂ ਕਿ ਨਹੀਂ ਡਰਨ ਰਾਗ ਬੁਲਾਵਲ ਮਹੱਲਾ 5 ਦੋ ਪਦੀ ਘਰ 8ਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ ਮੈਂ ਨਾਹੀਂ ਪ੍ਰਭ ਸਭ ਕਿਛ ਤੇਰਾ ਈ ਕਹ ਨਿਰਗੁਣ ਊਘ ਹੈ ਸਰਗੁਣ ਕੇਲ ਕਰਤ ਵਿੱਚ ਸੁਆਮੀ ਮੇਰਾ ਰਹਾਉ ਨਗਰ ਮਹਿ ਆਪ ਬਾਹਰ ਖੁਣਿ ਆਪਨ ਰਬ ਮੇਰੇ ਕੋ ਸਗਲ ਬਸੇਰਾ ਆਪੇ ਹੀ ਰਾਜਨ ਆਪੇ ਹੀ ਰਾਇਆ ਕਹਿ ਕਹਿ ਠਾਕੁਰ ਕਹਿ ਕਹਿ ਚੇਰਾ ਕਾ ਕਉ ਦਰਾਉ ਕਾ ਸਿਉ ਬਲਵੰਚਾ ਜਹ ਜਹ ਪੀਖੋ ਤਹ ਤਹ ਨੀਰਾ ਸਾਧ ਮੂਤ ਗੁਰ ਭੇਟਿਓ ਨਾਨਕ ਮਿਲ ਸਾਗਰ ਬੂੰਦ ਨਹੀਂ ਅਨੇਰਾ ਬਲਾਵਨ ਮਹੱਲਾ ਪੰਨੂਆ ਤੁਮ ਸਮਰੱਥਾ ਕਾਰਨ ਕਰਨ ਧਾਕਨ ਢਾਕ ਗੋਬਿੰਦ ਗੁਰ ਮੇਰੇ ਮੋਹਿ ਅਪਰਾਧੀ ਸਰਨ ਚਰਨ ਰਹਾਉ ਜੋ ਜੋ ਕੀਨੋ ਸੋ ਤੁਮ ਜਾਣਿਓ ਪੀਖਿਓ ਠੌਰ ਨਾਹੀ ਕਛ ਢੀਠ ਮੁਕਰਨ ਵਾਡ ਪ੍ਰਤਾਪ ਸੁਨਿਓ ਪ੍ਰਭ ਤੁਮਰੋ ਕੋਟ ਅਗਾ ਤੇਰੋ ਨਾਮ ਹਰਨ ਅਮਰੋ ਸਹਾਉ ਸਦਾ ਸਦ ਭੂਲਨ ਤੁਮਰੋ ਬਿਰਦ ਪਤਤ ਉਹ ਧਰਮ ਕਰਨਾ ਮੈਂ ਕਿਰਪਾਲ ਕਿਰਪਾ ਨਿਦ ਜੀਵਨ ਪਦ ਨਾਨਕ ਹਰ ਦਰਸ਼ਨ ਬਲਾਵਲ ਮਹੱਲਾ ਪੰਜਵਾਂ ਐਸੀ ਕਿਰਪਾ ਮੋਹੇ ਕਰੋ ਸੰਤਹਿ ਚਰਨ ਹਮਾਰੋ ਮਾਥਾ ਨੈਨ ਦਰਸ ਤਨ ਧੂਰ ਪਰ ਹੋ ਰਹਾਉ ਗੁਰ ਕੋ ਸ਼ਬਦ ਮੇਰਾ ਹੀ ਅਰੇ ਬਸ ਹੈ ਹਰ ਨਾਮਾ ਮਨ ਸੰਗ ਧਰੋ ਤਸ ਕਰ ਪੰਚ ਨਿਵਾਰ ਹੋ ਠਾਕੁਰ ਸਗਲੋ ਭਰਮਾ ਹੋਮ ਜਰੋ ਜੋ ਤੁਮ ਕਰੋ ਸੋਈ ਭਲ ਮਾਨੈ ਭਾਵਨ ਦੁਬਦਾ ਦੂਰ ਟਰੋ ਨਾਨਕ ਕੇ ਪ੍ਰਭ ਤੁਮ ਹੀ ਦਾਤੇ ਸੰਤ ਸੰਗ ਲੇ ਮੋਹਿ ਉਧ ਰੋ ਬਲਾਵਲ ਮਹੱਲਾ ਪੰਜਵਾਂ ਐਸੀ ਦੀਖਿਆ ਜਨ ਸਿਉ ਮੰਗਾ ਤੁਮਰੋ ਧਿਆਨ ਤੁਮਾਰੂ ਰੰਗਾ ਤੁਮਰੀ ਸੇਵਾ ਤੁਮਾਰੇ ਅੰਗਾ ਰਹਾਉ ਜਨ ਕੀ ਟਹਿਲ ਸੰਭਾਖਣ ਜਨ ਸਿਉ ਉਠਣ ਬੈਠਣ ਜਨ ਕੈ ਸੰਗਾ ਜਨ ਚਰ ਰਾਜ ਮੁਖ ਮਾਥੈ ਲਾਗੀ ਆਸਾ ਪੂਰਨ ਅਨੰਤ ਤਰੰਗਾ ਜਨ ਪਾਰ ਬ੍ਰਹਮ ਜਾ ਕੀ ਨਿਰਮਲ ਮਹਿਮਾ ਜਨਕੇ ਚਰਨ ਤੀਰਥ ਕੋਟ ਗੰਗਾ ਜਨਕੀ ਧੂਰ ਕੀਓ ਮੱਜਨ ਨਾਨਕ ਜਨਮ ਜਨਮ ਕੇ ਹਰੇ ਕਲੰਗਾ ਬਲਾਵਲ ਮਹੱਲਾ ਪੰਜਵਾਂ ਜਿਉ ਭਾਵੈ ਤਿਉ ਮੋਹਿ ਪ੍ਰਤਪਾਲ ਪਾਰ ਬ੍ਰਹਮ ਪਰਮੇਚਰ ਸਤਗੁਰ ਹਮ ਬਾਰਿਕ ਤੁਮ ਪਿਤਾ ਕਿਰਪਾਲ ਰਹਾਉ ਮੋਹਿ ਨਿਰਗੁਣ ਗੁਣ ਨਾਹੀ ਕੋਈ ਪਹੁੰਚ ਨਾ ਸਾਖੋਂ ਤੁਮਰੀ ਘਾਲ ਤੁਮਰੀ ਗਾਤ ਮੇ ਤੂੰ ਹੀ ਜਾਣੂ ਜਿਉ ਪਿੰਡ ਸਭ ਤੁਮਰੋ ਮਾਲ ਅੰਤਰ ਜਾਮੀ ਪੁਰਖ ਸੁਆਮੀ ਅਨ ਬੋਲਤ ਹੀ ਜਾਣੂ ਹਾਲ ਤਨ ਮਨ ਸੀਤਲ ਹੋਏ ਹਮਾਰੂ ਨਾਨਕ ਪ੍ਰਭ ਜੀਓ ਨਦਰ ਨਿਹਾਲ ਬਲਾਵਲ ਮਹੱਲਾ ਪੰਜਵਾਂ ਰਾਖ ਸਦਾ ਪ੍ਰਭ ਆਪਣੇ ਸਾਥ ਤੂੰ ਹਮਰੋ ਪ੍ਰੀਤਮ ਮਨ ਮੋਹਨ ਤੁਜ ਬਿਨ ਜੀਵਨ ਸਗਲ ਆਕਾਥ ਰਹਾਉ ਰੰਕ ਤੇਰਾਉ ਕਰਤ ਖਿਨ ਭੀਤਰ ਪ੍ਰਭ ਮੇਰੋ ਅਨਾਥ ਕੋ ਨਾਥ ਜਲ ਤੇ ਅਗਨ ਮਹਿ ਜਨ ਆਪ ਉਧਾਰੀ ਘਰ ਆਪਣੇ ਦੇ ਰਾਖੇ ਹਾਤ ਸੀਤਲ ਸੁਖ ਪਾਇਓ ਮਨ ਤ੍ਰਿਪਤੇ ਹਰ ਸਿਮਰਤ ਸ੍ਰਮ ਸਗਲੇ ਲਾਥ ਨਿਦ ਨਿਧਾਨ ਨਾਨਕ ਹਰ ਸੇਵਾ ਅਵਰ ਸਿਆਨ ਪ ਸਗਲੇ ਆਕਾਥ ਬਲਬਲ ਮਹੱਲਾ ਪੰਜਵਾਂ ਆਪਣੇ ਸੇਵਕੋ ਕਬਹੋ ਨਾ ਬਸਾਰੋ ਹੋ ਔਰ ਲਾਗੋ ਸੁਆਮੀ ਪ੍ਰਭ ਮੇਰੇ ਪੂਰਬ ਪ੍ਰੀਤ ਗੋਬਿੰਦ ਵਿਚਾਰ ਹੋ ਰਹਾ ਪਤਤ ਪਾਵਨ ਪ੍ਰਭ ਬਿਰਦ ਤਮਾਰੋ ਹਮਰੇ ਦੁਖ ਰਿਦੈ ਮਤ ਧਾਰੋ ਹੋ ਜੀਵਨ ਪ੍ਰਾਨ ਹਰ ਧਨ ਸੁਖ ਤੁਮਹੀ ਹਉ ਮੈਂ ਪਟਲ ਕਿਰਪਾ ਕਰ ਜਾ ਰੋ ਜਲ ਬਿਹੂਨ ਮੀਨ ਕਤ ਜੀਵਨ ਦੂਦ ਬਿਨਾ ਰਹਿਨ ਕਤ ਬਾਰੂ ਜਨ ਨਾਨਕ ਪਿਆਸ ਚਰਨ ਕਮਲਨ ਕੀ ਪੇਖ ਦਰਸ ਸੁਆਮੀ ਸੁਖ ਸਾਰੂ ਬਲਾਵਲ ਮਹੱਲਾ 5 ਅੱਗੇ ਪਾਛੇ ਕੁਸਲ ਭਇਆ ਗੁਰ ਪੂਰੈ ਪੂਰੀ ਸਭ ਰਾਖੀ ਪਾਰ ਬ੍ਰਹਮ ਪ੍ਰਭ ਕੀਨੀ ਮਾਇਆ ਰਹਾਉ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆ ਸ਼ਾਂਤ ਸਹਜ ਆਨੰਦ ਗੁਣ ਗਾਈ ਦੂਤ ਦੁਸਟ ਸਭ ਹੋਏ ਖਿਆ ਗੋਨੇ ਅਬ ਗੁਣ ਪ੍ਰਭ ਕਾਛ ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤੁੱਲ ਬਡਾਈ ਅਚੁੱਤ ਅਬਨਾਸੀ ਨਾਨਕ ਉਚਰੈ ਹਰ ਕੀ ਜਯਾ ਬਲਾਵ ਮਹੱਲਾ ਪੰਜਵਾਂ बिन पै पगती तरण कैसे करहु अनुग्रह पतत उदाहरण राख स्वामी आप पुरोसे रहाउ सिमरन नहीं आवत फिरत मद मावत बिखिया राता सवान जैसी औद बिहावत अदक महावत पाप कमावत बुढे ऐसे ਸਰਨ ਦੁਖ ਭੰਜਨ ਪੁਰਖ ਨਿਰੰਜਨ ਸਾਧੂ ਸੰਗਤ ਰਵਣ ਜੈਸੀ ਕੇਸਵ ਕਲੇਸ਼ ਨਾਸ ਅਗਖੰਡਨ ਨਾਨਕ ਜੀਵਤ ਦਰਸ ਦਿਸੀ ਰਾਗ ਬਲਾਵਲ ਮਹਲਾ ਪੰਜਵਾਂ ਦੋ ਪਦੇ ਘਰਿ ਨੋਆ ਇਕ ਓੰਕਾਰ ਸਤਗੁਰ ਪ੍ਰਸਾਦ ਆਪਹਿ ਮਿਲ ਲੈ ਜਬ ਤੇ ਸਰਨ ਤੇ ਮਾਰੀ ਆਏ ਤਬ ਤੇ ਦੁਖ ਗਏ ਰਹਾਉ ਤਾਜੀ ਅਭਮਾਨ ਅਰ ਚਿੰਤ ਬਰਾਨੀ ਸੱਧ ਹੈ ਸਰਨ ਪਾਈ ਜਪ ਜਪ ਨਾਮ ਤੁਮਾਰੂ ਪ੍ਰੀਤਮ ਤਨ ਤੇ ਰੋਗ ਖਾਏ ਮਹਾ ਮੁਗਦ ਅਜਾਨ ਅਗਿਆਨੀ ਰਾਖੇ ਧਾਰ ਦਏ ਕਹੋ ਨਾਨਕ ਗੁਰ ਪੂਰਾ ਭੇਟਿਓ ਆਮਨ ਜਾਨ ਰਹੀ ਬਲਾਵ ਮਹੱਲਾ ਪੰਜਵਾਂ ਜੀਵੋ ਨਾਮ ਸੁਣੀ ਜੋ ਸੋ ਪ੍ਰਸੰਨ ਭਏ ਗੁਰ ਪੂਰੀ ਤਬ ਮੇਰੀ ਆਸ ਪੁਣੀ ਰਹਾਉ ਪੀਰ ਗਈ ਬਾਂਦੀ ਮਨ ਧੀਰਾ ਮੋਹਉ ਅਨੰਦ ਧੁਨੀ ਉਪਜੇ ਉਚਾਉ ਮਿਲਨ ਪ੍ਰਭ ਪੀਤਮ ਰਹਿਣ ਨਾ ਜਾਏ ਖਿਨੀ ਅਨਕ ਭਗਤ ਅਨਕ ਜਨ ਤਾਰੇ ਸਿਮਰਹਿ ਅਨਕ 무ਨੀ ਅੰਦਲੇ ਟਿਕ ਨਿਰਤਨ ਤਨ ਪਾਇਓ ਪ੍ਰਭ ਨਾਨਕ ਅਨਕ ਗੁਨੀ